ਸੋ ਅੱਜ ਜਿਹੜਾ ਤੇ, ਅ, ਸੰਧੂ ਸਮੁੰਦਰੀ ਜਿਹੜੇ ਆ ਬਿਲਕੁਲ ਅੰਮ੍ਰਿਤਸਰ ਦਾ ਅੱਜ ਜਿਹੜਾ ਨਾਮਾਂਕਨ ਆਪਣਾ ਲੋਕ ਸਭਾ ਇਲੈਕਸ਼ਨ ਤੋਂ ਭਰ ਰਹੇ, ਲੇਕਿਨ ਜਿਹੜੇ ਹੋਰਡਿੰਗਸ ਲਾਏ ਗਏ ਆ ਉਹ ਬਿਨਾਂ ਜਿਹੜੇ ਇਜਾਜ਼ਤ ਤੋਂ ਜਿਹੜੇ ਹੋਰਡਿੰਗਸ ਲਾਏ ਗਏ ਆ, ਕੋਈ ਅ, ਜਿਹੜੀ ਆ ਇਲੈਕਸ਼ਨ ਕਮਿਸ਼ਨ ਕੋਲੋਂ ਜਿਹੜੀ ਆ ਪਰਮਿਸ਼ਨ ਨਹੀਂ ਲਿੱਤੀ ਗਈ ਆ। ਸੋ ਇਸ ਨੂੰ ਲੈ ਕੇ ਜਿਹੜੇ ਜਗ੍ਹਾ ਜਗ੍ਹਾ ਜਿਹੜੇ ਆ ਉਹ ਹੋਰਡਿੰਗਸ ਲਾਏ ਗਏ ਆ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅ, ਅਧਿਕਾਰੀ ਤੌਰ ਉਹ ਇਸ ਬੋਰਡ ਨੂੰ ਆਪ ਜਿਹੜੇ ਲਵਾ ਰਹੇ, ਕਿਉਂਕਿ ਕੋਈ ਪਰਮਿਸ਼ਨਸ ਜਿਹੜੀ ਆ ਇਸ ਹੋਰਡਿੰਗਸ ਨੂੰ ਲੈ ਕੇ ਜਿਹੜੀ ਹੈ ਨਹੀਂ ਲਿੱਤੀ ਗਈ ਔਰ ਜਗ੍ਹਾ ਜਗ੍ਹਾ ਜਿਹੜਾ ਬੀਜੇਪੀ ਨੇ ਉਹ ਉਹ ਹੋਰਡਿੰਗਸ ਲੱਗਤੇ ਹੈ ਔਰ ਕੋਈ ਵੀ ਇਸ ਤਰ੍ਹਾਂ ਦਾ ਕੋਈ ਸਟਿੱਕਰ ਜਿਹੜਾ ਹੈਗਾ ਵਾ ਉਹ ਉੱਥੇ ਜਿਹੜਾ ਸਟਿੱਕਰ ਜਿਹੜਾ ਦੇਖਣ ਨੂੰ ਨਹੀਂ ਮਿਲ ਰਿਹਾ। ਕੋਈ ਪਰਮਿਸ਼ਨ ਦੀ ਜਿਹੜੀ ਆ ਇੱਥੇ ਬਿਲਕੁਲ ਬਕਾਇਦਾ ਪਰਮਿਸ਼ਨ ਚਿਪਕਾਈ ਜਾਂਦੀ, ਜਿਸ ਨੂੰ ਲੈ ਕੇ ਪਰਮਿਸ਼ਨ ਜਿਹੜੀ ਆ ਕੋਈ ਵੀ ਇਸ ਤਰ੍ਹਾਂ ਦਾ ਸਟਿੱਕਰ ਜਿਹੜਾ ਵਾ ਉਹ ਨਹੀਂ ਅ, ਇਸ ਤੇ ਨਜ਼ਰ ਆ ਰਿਹਾ। ਔਰ ਸਾਫ਼ ਤੌਰ ਤੇ ਜਦੋਂ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਅਧਿਕਾਰੀ ਇੱਥੇ ਪਹੁੰਚਦੇ ਆ, ਉਹ ਆਪਣੇ ਅ, ਖੁਦ ਜਿਹੜਾ ਵਾ ਇੱਥੇ ਆ ਕੇ ਹੋਰਡਿੰਗਸ ਉਤਾਰੇ, ਕਿਉਂਕਿ ਵਿਦਆਊਟ ਪਰਮਿਸ਼ਨ ਜਿਹੜੇ ਆ ਇਹ ਹੋਰਡਿੰਗਸ ਲੱਗੇ ਹੋਏ ਆ ਔਰ ਸਰਕਾਰੀ ਅ, ਸਰਕਾਰੀ ਸੰਪਤੀ ਦੇ ਵਿੱਚ ਜਿਹੜੇ ਹੋਰਡਿੰਗਸ ਲੱਗੇ ਹੋਏ ਆ, ਅ, ਇਸੇ ਤਰ੍ਹਾਂ ਸੜਕ ਦੇ ਹਰ ਜਗ੍ਹਾ ਜਿਹੜੇ ਵਾ ਵਿਦਆਊਟ ਪਰਮਿਸ਼ਨ ਜਿਹੜੀ ਆ ਹੋਰਡਿੰਗਸ ਲੱਗੇ ਗਏ। ਔਰ ਭਾਜਪਾ ਜਿਹੜੀ ਆ ਉਹ ਗੱਲ ਕਰਦੀ ਆ ਕਿ ਬਿਲਕੁਲ ਅਸੀਂ ਨਿਯਮਾਂ ਦੇ ਰਹਿ ਕੇ ਜਿਹੜਾ ਚੱਲ ਰਹੇ ਹਾਂ, ਲੇਕਿਨ ਭਾਜਪਾਈਆਂ ਵੱਲੋਂ ਲੜਾ ਜਿਹੜਾ ਬਿਲਕੁਲ ਇਸ ਹੋਰਡਿੰਗਸ ਦੀ ਕੋਈ ਪਰਮਿਸ਼ਨ ਜਿਹੜੀ ਹੈ ਨਹੀਂ ਲਿੱਤੀ ਗਈ ਔਰ ਹੋਰਡਿੰਗ ਜਿਹੜੇ ਆ ਜਗ੍ਹਾ ਜਗ੍ਹਾ ਉਹ ਲਾ ਦਿੱਤੇ ਗਏ ਆ, ਕਿਉਂਕਿ ਪਰਮਿਸ਼ਨ ਹੋਣੀ ਜ਼ਰੂਰੀ ਹੈ। ਪਰਮਿਸ਼ਨ ਦੀ ਜਿਹੜੀ ਇੱਕ ਬਿਲਕੁਲ ਅ, ਜਿਹੜੀ ਲੈਟਰ ਹੁੰਦੀ ਹੈ ਉਹ ਹੋਰਡਿੰਗਸ ਦੇ ਉੱਤੇ ਜਿਹੜੀ ਹੈ ਬਿਲਕੁਲ ਚਿਪਕਾਈ ਜਾਂਦੀ ਹੈ, ਜਿਸ ਨੂੰ ਅ, ਬਿਲਕੁਲ ਮਾਨਤਾ ਦਿੱਤੀ ਜਾਂਦੀ, ਲੇਕਿਨ ਬਿਨਾਂ ਮਾਨਤਾ ਜਿਹੜੇ ਆ ਇਹ ਹੋਰਡਿੰਗਸ ਲਾਏ ਗਏ ਆ ਭਾਜਪਾਈਆਂ ਵੱਲੋਂ। ਔਰ ਕਿਤੇ ਨਾ ਕਿਤੇ ਜਿਹੜੇ ਆ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਨਿਯਮ ਹੈਗੇ ਆ, ਜਿਹੜੇ ਸੰਵਿਧਾਨ ਦੇ ਨਿਯਮ ਹੈਗੇ ਕਿ ਇਲੈਕਸ਼ਨ ਕਿਵੇਂ ਲੜੀ ਜਾਂਦੀ, ਉਹਦੀ ਸਾਫ਼ ਤੌਰ ਤੇ ਬੀਜੇਪੀ ਕਾਰਜਕਰਤਾਵਾਂ ਨੇ ਜਿਹੜੀ ਆ ਜਾਂ ਭਾਜਪਾਈਆਂ ਵੱਲੋਂ ਜਿਹੜੀ ਧੱਜੀਆਂ ਉਡਾਈ ਗਈ ਆ, ਜਿਸ ਨੂੰ ਲੈ ਕੇ ਬਿਲਕੁਲ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਵੱਲੋਂ ਬਿਲਕੁਲ ਕਚਹਿਰੀ ਚੌਕ ਤੋਂ ਸ਼ੁਰੂ ਹੋ ਕੇ, ਸੋ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪ ਜਿਹੜਾ ਵਾ ਬਿਲਕੁਲ ਹੋਰਡਿੰਗਸ ਨੂੰ ਉਤਾਰ ਰਹੇ ਆ ਔਰ ਇਹ ਹੋਰਡਿੰਗਸ ਜਿਹੜੇ ਆ ਬਿਨਾਂ ਪਰਮਿਸ਼ਨ ਤੋਂ ਜਿਹੜੇ ਆ ਉਹ ਲੱਗੇ ਹੋਏ ਆ। ਪਰਮਿਸ਼ਨ ਲੈਣੀ ਜ਼ਰੂਰੀ ਹੁੰਦੀ ਹੈ, ਲੇਕਿਨ ਵਿਦਆਊਟ ਪਰਮਿਸ਼ਨ ਜਿਹੜੇ ਆ ਉਹ ਹੋਰਡਿੰਗਸ ਜਿਹੜੇ ਆ ਉਹ ਲਾਏ ਗਏ ਆ। ਸੋ ਕਿਤੇ ਨਾ ਕਿਤੇ ਜਿਹੜੀ ਆ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਜਿਹੜੀ ਆ ਉਹ ਧੱਜੀਆਂ ਉਡਾਈ ਗਈ ਹੈ। ਸਰ, ਸਾਰੇ ਵਿਦਆਊਟ ਪਰਮਿਸ਼ਨ ਆ?
ਵਿਦਆਊਟ ਪਰਮਿਸ਼ਨ ਹੈ।
ਸਰ, ਇਹ ਬਿ- ਬਿਲਕੁਲ ਇਹ ਕੋਈ ਪਰਮਿਸ਼ਨ ਇਸ ਤਰ੍ਹਾਂ ਪਰਮਿਸ਼ਨ ਦਾ ਕ੍ਰਾਈਟੇਰੀਆ ਕੀ ਹੁੰਦਾ ਸਰ?
ਅ, ਸਰ ਉਹ ਤੁਸੀਂ ਬਾਤ ਅ, ਉਹਨੂੰ ਪੁੱਛੋ।
ਸਰ, ਉਹਦੇ ਉੱਤੇ ਪਰਮਿਸ਼ਨ ਦੀ ਇੱਕ ਬਕਾਇਦਾ
ਸਲਿੱਪ, ਇੱਕ ਸਲਿੱਪ ਹੁੰਦੀ ਹੈ, ਉਹ ਨਹੀਂ ਲੱਗੀ ਹੋਈ ਹੈ।
ਸੋ ਇਲੈਕਸ਼ਨ ਕਮਿਸ਼ਨ ਵੱਲੋਂ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ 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 ਸਰ।
ਸੋ ਬਿਲਕੁਲ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ, ਨਿਯਮਾਂ ਦੀ ਜਿਹੜੀ ਆ ਉਹ ਧੱਜੀਆਂ ਉਡਾਈ ਗਈ ਆ ਬੀਜੇਪੀ ਕਾਰਜਕਰਤਾਵਾਂ ਵੱਲੋਂ। ਜਗ੍ਹਾ ਜਗ੍ਹਾ ਜਿਹੜੇ ਬੀਆਰਟੀਐਸ ਟਰੈਕ ਦੇ ਉੱਤੇ ਜਿਹੜੇ ਆ ਉਹ ਹੋਰਡਿੰਗਸ ਲਾਏ ਗਏ ਔਰ ਕਿਤੇ ਨਾ ਕਿਤੇ ਜਿਹੜੀ ਆ ਬਿਲਕੁਲ ਪ੍ਰਸ਼ਾਸਨ ਦੇ ਨਿਯਮਾਂ ਨੂੰ, ਪ੍ਰਸ਼ਾਸਨ ਨੂੰ ਜਿਹੜੀ ਆ ਬਿਲਕੁਲ ਮੂੰਹ ਚਿੜਾਉਂਦੀ ਤਸਵੀਰਾਂ ਹੈਗੀਆਂ ਵਾ ਕਿ ਕਿਸ ਤਰ੍ਹਾਂ ਬੀਜੇਪੀ ਦੇ ਕਾਰਜਕਰਤਾਵਾਂ ਵੱਲੋਂ ਜਿਹੜੀ ਆ ਵਿਦਆਊਟ ਜਿਹੜੇ ਆ ਪਰਮਿਸ਼ਨ ਜਿਹੜੀ ਆ ਪਰਮਿਸ਼ਨ ਨਹੀਂ ਲਿੱਤੀ ਗਈ ਆ ਔਰ ਵਿਦਆਊਟ ਪਰਮਿਸ਼ਨ ਜਿਹੜੀ ਆ, ਸੋ ਇਹ ਜਿਹੜੀ ਆ ਅ, ਕਿਸ ਦੇਖ ਸਕਦੇ ਹੋ, ਕੋਈ ਵੀ ਇਸ ਤਰ੍ਹਾਂ ਦਾ ਕੋਈ ਸਟਿੱਕਰ ਨਹੀਂ ਲੱਗਿਆ, ਕੋਈ ਵੀ ਇਸ ਤਰ੍ਹਾਂ ਦੀ ਲੈਟਰ ਨਹੀਂ ਲੱਗੀ ਇਸ ਹੋਰਡਿੰਗਸ ਦੇ ਵਿੱਚ। ਔਰ ਇਹ ਸਾਫ਼ ਤੌਰ ਤੇ ਜਿਹੜੀ ਆ ਇਹ ਨਿਯਮਾਂ ਨੂੰ ਜਿਹੜੀ ਆ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਆ ਮੂੰਹ ਚਿੜਾਉਣ ਦੀ ਤਸਵੀਰਾਂ ਹੈਗੀਆਂ ਵਾ, ਜਿਸ ਨੂੰ ਲੈ ਕੇ ਜਿਹੜੀ ਆ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਆ ਉਹ ਬਿਲਕੁਲ ਹੋਰਡਿੰਗਸ ਲਾਏ ਜਾ ਰਹੇ ਆ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਸਾਹਮਣੇ ਪੁਲਿਸ ਵੀ ਪਹੁੰਚ ਚੁੱਕੀ ਹੈ, ਉਹ ਵੀ ਗੱਲ ਕਰ ਰਹੀ ਹੈ। ਸੋ ਤਸਵੀਰਾਂ ਸਾਹਮਣੇ ਹੈਗੀਆਂ, ਕਿਉਂਕਿ ਪਰਮਿਸ਼ਨ ਤੋਂ ਬਗੈਰ ਜਿਹੜੇ ਹੋਰਡਿੰਗਸ ਲੱਗੇ ਉੱਤੇ ਕਾਰਵਾਈ ਇਲੈਕਸ਼ਨ ਕਮਿਸ਼ਨ ਕਰ ਰਿਹਾ ਔਰ ਕਰਦਾ ਰਹੂਗਾ। ਸੋ ਦੂਸਰੀ ਤਰਫ ਜਿਹੜੀ ਆ ਪੁਲਿਸ ਆਈ ਆ, ਉਹ ਗੱਲ ਕਰ ਰਹੀ ਹੈ, ਕਿਉਂਕਿ ਸਾਹਮਣੇ ਤੌਰ ਤੇ ਤੇ ਸੜ- ਜਿਹੜੀ ਸੜਕ ਬੰਦ ਕੀਤੀ ਗਈ ਹੈ। ਸੋ ਸੜਕ ਬੰਦ ਦੇ ਸਾਹਮਣੇ ਜਿਹੜਾ ਬਿਲਕੁਲ ਆਪਾਂ ਇਸ ਟਾਈਮ ਮਾਲ ਰੋਡ ਤੋਂ ਖਲੋਤੇ ਆ ਔਰ ਇੱਥੋਂ ਜਿਹੜਾ ਰੋਡ ਸ਼ੋਅ ਦੇ ਜਿਹੜਾ ਕਿ ਨਾਮਾਂਕਨ ਪੱਤਰ ਦਾਖਲ ਕਰਨ ਦਾ ਜਿਹੜਾ ਰੋਡ ਸ਼ੋਅ ਹੈਗਾ ਵਾ, ਬਿਲਕੁਲ ਇੱਥੋਂ ਜਿਹੜਾ ਵਾ ਅ, ਜਿਹੜਾ ਐਸ ਜੈ ਸ਼ੰਕਰ, ਜਿਹੜਾ ਤਰਨਜੀਤ ਸਿੰਘ ਸੰਧੂ ਜਿਹੜੇ ਕਿ ਲੋਕ ਸਭਾ ਦੇ ਉਮੀਦਵਾਰ ਆ, ਉਹਨਾਂ ਵੱਲੋਂ ਜਿਹੜਾ ਬਿਲਕੁਲ ਇੱਕ ਰੋਡ ਸ਼ੋ ਜਿਹੜਾ ਉਹ ਆ ਰਿਹਾ ਵਾ। ਸੋ ਬਿਲਕੁਲ ਗੱਲ ਕਰਨ ਦੇ, ਸੋ ਲਾਈਵ ਦੀ ਗੱਲ ਕਰਨ। ਸੋ ਕੀ ਕੀ ਹਾਂਜੀ ਭਾਜੀ ਦੱਸੋ।
ਮੈਂ ਉਹ ਅਫਸਰ ਤੇ ਉਹਨਾਂ ਨੂੰ ਮਿਲੋ ਜਾ।
ਕੋਈ ਗੱਲ ਨਹੀਂ, ਅਫਸਰਾਂ ਨੂੰ ਵੀ ਮਿਲ ਲੈਂਦੇ ਆ। ਇਲੈਕਸ਼ਨ ਕਮਿਸ਼ਨ ਵੱਲੋਂ ਲਗਾਤਾਰ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਹੈ।
ਐਂਜੀ ਲੱਗੀ ਮੈਨੂੰ ਫੋਟੋ ਵੇਖੋ, ਤੁਸੀਂ ਤੁਸੀਂ ਦਸ ਮਿੰਟ ਬਾਅਦ ਵੇਟ ਨਹੀਂ ਕਰ ਸਕਦੇ? ਕੋਈ ਗੱਲ ਨਹੀਂ, ਤੁਸੀਂ ਹਾਲੇ ਤੁਸੀਂ ਦਸ ਮਿੰਟ ਤੁਸੀਂ ਵੇਟ ਕਰੋ, ਸੀਪੀ ਸਾਹਿਬ ਵੀ ਵੇਖੀ।
ਇੱਕ ਸੋ ਕੀ ਨਾਂ ਹੈ ਭਾਈ ਤੁਹਾਡਾ?
ਸਰ, ਮੇਰਾ ਨਾਮ ਅਤੁਲ ਮਹਿਤਾ, ਮੈਂ ਸਮੁੰਦਰੀ ਸਾਹਿਬ ਦਾ।
ਮਹਿਤਾ ਸਾਹਿਬ, ਮਹਿਤਾ ਸਾਹਿਬ, ਇਹ ਬਿਨਾਂ ਪਰਮਿਸ਼ਨ ਤੋਂ ਕੋਈ ਵੀ ਇਸ ਤਰ੍ਹਾਂ ਦਾ ਪਰਮਿਸ਼ਨ ਦਾ ਸਰ, ਕਿੰਨੇ ਬੋਰਡ ਦੀ ਪਰਮਿਸ਼ਨ ਹੈ?
ਆ ਪਰਮਿਸ਼ਨ ਸਰ ਆਪਣੀ ਦਿਖਾਓ। ਸਰ, ਸਾਡੇ ਕੋਲ ਤੀਹ ਕਟਆਊਟ ਦੀ ਪਰਮਿਸ਼ਨ ਹੈ।
ਸਰ, ਕਚ- ਅ,
ਤੀਹ ਤੀਹ ਕਟਆਊਟ, ਅਠਾਈ, ਸੌਰੀ, ਅਠਾਈ ਕਟਆਊਟ ਦੀ ਪਰਮਿਸ਼ਨ ਹੈ, ਵੀਹ ਲੱਗੇ ਹਾਲੇ ਤੱਕ।
ਤੇ ਬੋਰਡ ਬੋਰਡ ਦੀ ਬੋਰਡ ਦੀ board, hoarding ਸਰ, ਜੇ ਆਪਾਂ ਇੱਥੋਂ ਸ਼ੁਰੂ ਪੰਜਾਹ ਬੋਰਡ ਲੱਗੇ ਹੋਣੇ, ਉਹਦੀ ਪਰਮਿਸ਼ਨ?
ਸਰ, ਬੋਰਡ ਦੀ ਵੀ ਇੱਥੇ ਲਿਖਿਆ ਅਠਾਈ ਬੋਰਡਾਂ ਦੀ ਹੈ, ਇਕੱਤੀ ਕਟਆਊਟ ਦੀ ਹੈ। ਸਰ, ਇਹਨਾਂ ਨੇ ਸਾਰੇ ਲਾਏ ਆ। ਆਪਾਂ ਗਿਣ ਸਕਦੇ ਹਾਂ, ਆਪਾਂ ਗਿਣ ਸਕਦੇ ਹਾਂ, ਨਹੀਂ ਲੱਗੇ ਪੰਜਾਹ।
ਫਿਰ ਇਲੈਕਸ਼ਨ ਕਮਿਸ਼ਨ ਨੇ ਸਰ ਸਟਿੱਕਰ ਸਟਿੱਕਰ ਕਦੋਂ ਲਾਈਦਾ?
ਸਰ, ਮੇਰੀ ਗੱਲ ਤਾਂ ਸੁਣ ਲਓ। ਉਹ ਜਿਹੜੇ ਪੰਜਾਹ ਬੋਰਡ ਕਹਿੰਦੇ ਪਏ ਨੇ, ਕੋਈ ਬੋਰਡ ਸਾਡੇ ਨਾ ਇਸ ਤਰ੍ਹਾਂ ਦੇ ਪਹਿਲੇ ਤਾਂ ਲੱਗੇ ਹੋਏ ਸੀ, ਜਿਹਦੀ ਆਪਾਂ ਪਹਿਲੇ ਇਲੈਕਸ਼ਨ ਡਿਪਾਰਟਮੈਂਟ ਤੋਂ ਪਰਮਿਸ਼ਨ ਲੱਗੇ।
ਸਵੇਰ ਦੇ ਲੱਗੇ ਜੇ, ਸਟਿੱਕਰ ਕਿਉਂ ਨਹੀਂ ਆਪਾਂ
ਸਰ ਆਜੋ, ਮੈਂ ਤੁਹਾਨੂੰ ਦੱਸ ਦਿੰਦਾ। ਸਰ, ਸਟਿੱਕਰ ਜਿਹੜਾ ਹੈਗਾ, ਇਹਨਾਂ ਬੋਰਡਾਂ ਤੇ ਸਰਕਾਰੀ ਪਰਮਿਸ਼ਨ ਹੈਗੀ ਹੈ, ਇਹਨਾਂ ਦਫ਼ਤਰ ਨਹੀਂ
ਸਰ, ਸਟਿੱਕਰ ਲਾਣਾ ਤਾਂ ਬੰਦਾ ਨਾ, ਨੀਮਾ ਦੇ ਨੀਮਾ ਦੀ ਬਿਲਕੁਲ ਕੋਈ ਸਟਿੱਕਰ ਨਹੀਂ ਹੈਗਾ ਸਰ।
ਸਰ, ਮੇਰੀ
ਸਰ, ਆ ਵੇਖੋ, ਇਹ- ਇੱਕ ਮਿੰਟ, ਇੱਕ ਮਿੰਟ ਸਰ, ਮਹਿਤਾ ਸਾਹਿਬ, ਮੈਂ ਗੱਲ ਹੀ ਨਹੀਂ ਕਰਦਾ। ਆ ਲੋ, ਕਿੱਥੇ ਸਟਿੱਕਰ ਲੱਗਾ ਦੱਸੋ।
ਹੁਣੇ ਜੇ ਮੈਂ ਤੁਹਾਨੂੰ ਇੱਥੇ ਤੁਹਾਡੇ ਕੈਮਰੇ ਸਾਹਮਣੇ ਭਗਵੰਤ ਮਾਨ ਦੀ ਰੈਲੀ ਦੇ ਇੰਜ ਹੀ ਦਿਖਾਦਾ ਸਾਰੇ ਸਾਰੇ ਪੋਸਟਰ ਇੰਜ ਦਿਖਾ
ਵਿਸ਼ਾਲ ਜੀ, ਦੇਖੋ ਜੀ। ਹਾਂਜੀ। ਮੈਂ ਕਿਸੇ ਕਿਸੇ ਪਾਰਟੀ ਦੀ ਗੱਲ ਨਹੀਂ ਕਰਦਾ। ਮੈਂ ਇਸ ਲਈ ਜੋ ਕਾਰਵਾਈ ਉਸ ਮੈਂ ਇਸ ਲਈ ਕਾਰਵਾਈ ਜਿਹੜੀ ਉੱਤੀ ਮੈਂ ਇਸ ਵੇਲੇ ਜਿਹੜੀ ਕਾਰਵਾਈ
ਤਰਫਾ ਨਹੀਂ ਦੋ ਦੋ ਤਰਫਾ ਨਹੀਂ। ਉੱਥੇ ਕਾਰਵਾਈ ਕਿਉਂ ਨਹੀਂ ਹੋਈ ਜੀ? ਉਦੋਂ ਤੁਸੀਂ ਕਿਉਂ ਨਹੀਂ ਗੱਲ ਕੀਤੀ?
ਸਰ, ਉਹਦੀ ਵੀ ਗੱਲ ਕੀਤੀ। ਤੁਸੀਂ ਮੇਰਾ ਪੇਜ ਖੋਲ ਕੇ ਦੇਖ ਲਓ, ਜਿਹੜੇ ਹਾਲ ਬਾਜ਼ਾਰ ਜਿਹੜਾ ਰੈਲੀ ਹੋਈ, ਸਾਫ਼ ਤੌਰ ਤੇ ਦੱਸਿਆ ਗਿਆ।
ਤੁਹਾਡਾ ਨਾਂ ਕੀ ਹੈ? ਅਤੁਲ ਮਹਿਤਾ ਜੀ।
ਇਹ ਕਿ- ਕਿਹੜੀ ਪਾਰਟੀ ਨੂੰ ਬਿਲੋਂਗ?
ਸਰ, ਮੈਂ ਬੀਜੇਪੀ ਨੂੰ ਕਰਦਾ ਜੀ। ਸਰ, ਮੈਂ ਮੀਡੀਆ ਕਨਵੀਨਰ ਨਾਲ।
ਸਰ, ਹੁਣ ਕੀ ਗੱਲ ਹੋਈ ਤੁਹਾਡੀ?
ਸਰ, ਗੱਲ ਹੁਣ ਇਹ ਹੈ, ਸਾਡੇ ਤੀਹ ਕਟਆਊਟਸ ਲੱਗੇ ਆ, ਆਹ ਪਰਮਿਸ਼ਨ ਹੈਗੀ ਜੀ, ਆਪਣੇ ਕੈਮਰੇ ਤੁਸੀਂ ਦਿਖਾ ਸਕਦੇ ਜੇ। ਅੱਛਾ, ਜੇ ਸਾਡਾ ਨਹੀਂ ਵੀ ਪ੍ਰਿੰਟ ਆਊਟ ਹੋਇਆ, ਇਹਨਾਂ ਨੇ ਪਹਿਲੇ ਸਾਨੂੰ ਕਿਹਾ ਨਹੀਂ, ਇਹ ਕਹਿੰਦੇ ਆਪਾਂ ਪਰਮਿਸ਼ਨ ਨਹੀਂ ਮੰਨਦੇ।
ਸਰ, ਪ੍ਰਿੰਟ ਆਊਟ ਤੁਹਾਨੂੰ ਤੁਸੀਂ ਤੁਸੀਂ- ਇੱਕ ਮੇਰਾ ਓਮੀ ਨਾ ਸਰ, ਮੇਰੀ ਗੱਲ ਸੁਣੋ।
ਓਮੀ ਜੀ, ਮੇਰੀ ਗੱਲ ਸੁਣੋ, ਇਹਨਾਂ ਕੋਲ ਮੈਂ ਦਸ ਮਿੰਟ
ਤੁਸੀਂ ਤੁਸੀਂ ਕਈ ਇਲੈਕਸ਼ਨ ਦੇਖੇ ਹੋਣੀ, ਮੇਰੀ ਸੌਰੀ, ਗੱਲ ਸੁਣੋ, ਕਈ ਇਲੈਕਸ਼ਨ ਇਸ ਤਰ੍ਹਾਂ ਦੀ ਕੋਈ ਇਲੈਕਸ਼ਨ ਦੇ ਵਿੱਚ ਇਸ ਤਰ੍ਹਾਂ ਦੀ ਹੁੰਦੀ ਕਿ ਜਿਹਦੇ ਵਿੱਚ ਪਰਮਿਸ਼ਨ ਲੈਟਰ ਨਾ ਲੱਗੀ ਹੋਵੇ?
ਸਰ, ਇਹ ਪੰਜ ਘੰਟੇ ਦੀ ਉਸ ਤੁਹਾਡੀ ਗੱਲ ਹੈ, ਉਹ ਉੱਥੇ ਲੱਗਦੀ ਜਿੱਥੇ ਸਾਡੇ ਚਾਰ ਚਾਰ ਪੰਜ ਪੰਜ ਦਿਨ ਜਾਂ ਮਹੀਨਾ ਮਹੀਨਾ ਹੋਰਡਿੰਗ ਲੱਗਣੇ ਹੁੰਦਾ, ਉਹਦੀ ਆਪਾਂ
ਸਰ, ਜਿੱਥੇ ਹੋਰਡਿੰਗਸ ਲੱਗ ਜਾਂਦੇ, ਇੱਕ ਪਰਮਿਸ਼ਨ ਲੈਟਰ, ਛੋਟਾ ਜਿਹਾ ਇੱਕ ਲੈਟਰ ਚਿਪਕਾਉਣ ਤੇ ਕਿੰਨਾ ਟਾਈਮ ਲੱਗਦਾ?
ਇਹ ਸਾਡੀ ਪੰਜ ਮਿੰਟ, ਸਿਰਫ ਪੰਜ ਘੰਟੇ ਦਾ ਸਾਡਾ ਪ੍ਰੋਗਰਾਮ ਸੀਗਾ। ਸਾਡੇ ਵਕੀਲ ਸਾਹਿਬ ਨਾਲ ਗੱਲ ਹੋਈ, ਏਆਰਓ ਦੀ ਸਭ ਕੁਝ ਹੋਈ, ਇਹਨਾਂ ਨੇ ਸਾਨੂੰ ਕੋਈ ਇਹੋ ਜਿਹੀ ਗੱਲ ਨਹੀਂ ਕਹੀ।
ਸਰ, ਇਲੈਕਸ਼ਨ ਕਮਿਸ਼ਨ ਕੀ ਕਹਿੰਦਾ ਕਿ ਪੰਜ ਘੰਟੇ ਨਿਯਮਾਂ ਦੀ ਧੱਜੀਆਂ ਉਡਾ ਲਓ?
ਸਰ, ਕਿਹੜੀ ਤਾਂ ਡਿਊਟੀ ਤੁਸੀਂ ਦੱਸੋ, ਇੱਕ ਵੀ ਦੱਸ ਦਿਓ।
ਸਰ, ਵਿਦਆਊਟ ਪਰਮਿਸ਼ਨ ਹੈ ਕੋਈ ਸਟਿੱਕਰ ਨਹੀਂ ਸਰ, ਇਹਨੂੰ ਕੀ ਕਰਾਂਗਾ?
ਸਰ, ਇਹ
ਜਿਹੜੇ ਹੋਰਡਿੰਗਸ ਤੇ ਨਹੀਂ ਗਏ, ਉਹਦੀ ਪਰਮਿਸ਼ਨ ਕਿੱਥੋਂ
ਸਾਨੂੰ ਦਸ ਮਿੰਟ ਮਿਲ ਸਕਦੇ? ਨੀਰਜ ਜੀ, ਇਹਨਾਂ ਨੂੰ ਦਿਖਾ ਕੇ ਹੋਰਡਿੰਗ ਜਿੱਥੇ ਪਰਮਿਸ਼ਨ ਦੇਖੋ, ਸਾਡੀਆਂ ਪਰਮਿਸ਼ਨ ਲਾਈਆਂ ਵੀ ਗਈਆਂ।
ਮੈਂ ਸਰ ਸਾਰੀ ਦੇਖ ਰਿਹਾ ਵਾਂ। ਸਾਰੀ ਦੇਖ ਜਾਓ ਦਿਖਾਓ ਸਰ, ਜਿਹੜੀ ਲੱਥੀ ਉਹ ਤੁਹਾਡੇ ਸਾਹਮਣੇ, ਜਿਹੜੀ ਲੱਗੀ ਉਹ ਦਿਖਾਓ। ਚਲੋ, ਸੋ ਪਰਮਿਸ਼ਨ ਦਿਖਾਉਣ ਦੀ ਗੱਲ ਕਰਦੇ, ਲੇਕਿਨ ਪਰਮਿਸ਼ਨ ਦੀ ਗੱਲ ਕਰਨ ਦੇ ਆ ਕਿ ਪਰਮਿਸ਼ਨ ਦਿਖਾ ਰਹੇ ਲੇਕਿਨ ਨਾਲ ਨਹੀਂ ਚੱਲ ਰਹੇ। ਸੋ ਭਾਈ ਦਿਖਾਓ ਭਾਜੀ ਪਰਮਿਸ਼ਨ ਜਿਹੜੇ ਬੋਰਡ ਹੈਗੀ ਆ ਪਲੀਜ਼। ਜੇ ਤੁਸੀਂ ਕਿਹਾ ਵਾ ਕਿ ਅਸੀਂ ਬਿਲਕੁਲ, ਮੈਂ ਮੈਂ ਕਿਸੇ ਪਾਰਟੀ ਨਾਲ ਰਿਲੇਟਡ ਨਹੀਂ ਗੱਲ ਕਰਨ ਡਿਆ, ਮੈਂ ਸਿਰਫ ਸਰ ਇਲੈਕਸ਼ਨ ਕਮਿਸ਼ਨ ਦੀ ਨਿਯਮਾਂ ਦੀ ਗੱਲ ਕਰ ਰਿਹਾ।
ਲਾਰੈਂਸ ਰੋਡ ਚੌਂਕ ਤੋਂ ਤੁਸੀਂ ਸ਼ੁਰੂ ਹੋ ਜਾਓ, ਤੁਹਾਨੂੰ ਪਤਾ ਚੱਲ ਜਾਣਗੇ ਸਰ।
ਸਰ, ਇੱਥੇ ਕਿਉਂ ਨਹੀਂ ਲੱਗੇ?
ਫਿਲਹਾਲ ਫਿਲਹਾਲ
ਇੱਥੇ ਕਿਉਂ ਨਹੀਂ ਲੱਗੇ? ਸਰ ਕਿ- ਸਰ ਤੁਸੀਂ ਨਹੀਂ ਲਾਏ, ਇਲੈਕਸ਼ਨ ਕਮਿਸ਼ਨ ਨੇ ਲਾਇਆ। ਇਲੈਕਸ਼ਨ ਕਮਿਸ਼ਨ ਸਰ, ਇਹਨੂੰ ਕੀ ਕਰਨਾ? ਹੋਰਡਿੰਗਸ ਦੇ ਉੱਤੇ ਨਹੀਂ ਹੈਗੇ ਹੋਰਡਿੰਗਸ।
ਡਿਨਾਈ ਕਰ ਰਹੇ ਹੋ।
ਸਰ ਸਰ
ਉਹ ਦੇਖੋ ਸਾਡੇ ਅੱਗੇ।
ਉਹਨਾਂ ਨੇ ਲਾ ਦਿੱਤੇ ਹੈ।
ਮੈਂ ਕੋਈ ਮੈਂ ਮੈਂ ਕੌਣ ਹੁੰਦਾ ਡਿਨਾਈ ਕਰਨ ਵਾਲਾ?
ਸਰ, ਉਹਨਾਂ ਨੇ ਲਾ ਦਿੱਤੇ ਹੈ।
ਮੈਂ ਬੋਰਡ ਦੀ ਗੱਲ ਕਰ ਰਿਹਾ ਸਰ, ਮੈਂ ਕਾ- ਹੱਥ ਦੇ ਕਾਗਜ਼ ਦੀ ਗੱਲ ਨਹੀਂ ਕਰ ਰਿਹਾ, ਮੈਂ ਬੋਰਡ ਦੀ ਗੱਲ ਕਰ ਰਿਹਾ।
ਸਰ, ਉਹਨਾਂ ਨੇ ਲਾ ਦਿੱਤੇ ਹੈ, ਲਾ ਦਿੱਤੇ ਹੈ। ਸਾਡੇ ਨਾਲ ਇਲੈਕਸ਼ਨ ਕਮਿਸ਼ਨ ਪੱਖਪਾਤ ਕਰ ਰਿਹਾ ਹੈਗਾ ਜੇ ਸਾਡੇ ਲੱਗੇ ਵੀ ਗਏ ਸੀ ਤਦ ਵੀ ਨਹੀਂ ਗਏ।
ਤੁਸੀਂ ਤੁਸੀਂ ਜਿਹਦੀ ਫੇਵਰ ਕਰਨੀ ਚਾਹੀਦੀ ਆ,
ਰੂਲਿੰਗ ਪਾਰਟੀ
ਸਰ, ਮੈਂ ਕਿਸੇ ਦੀ ਫੇਵਰ ਨਹੀਂ ਕਰ ਰਿਹਾ।
ਤੁਸੀਂ ਕੋਈ ਕਰਦੇ
ਮੈਂ
ਭਗਵੰਤ ਮਾਨ।
ਬਸ।
ਕਿਸੇ ਸਰ, ਮੇਰਾ ਖਬਰ ਦੇਖ ਲਓ, ਮੈਂ ਭਗਵੰਤ ਮਾਨ ਦੀ ਵੀ, ਮੈਂ ਸਰਕਾਰ ਦੀ ਵੀ, ਮੈਂ ਕਿਸੇ ਦੀ ਵੀ ਫੇਵਰ ਨਹੀਂ ਕਰ ਰਿਹਾ।
ਨਹੀਂ ਜੀ, ਮੈਂ ਤੁਹਾਡੀ ਖਬਰ ਵੇਖਦਾ। ਤੁਹਾਡੇ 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 ਚੈਨਲ ਸਾਰੇ ਆਪਣੇ ਤੁਸੀਂ ਪੁੱਛ ਲਓ, ਤੁਹਾਡਾ ਚੈਨਲ ਆਪਾਂ ਸਬਸਕ੍ਰਾਈਬ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ, ਉਹਦੀ ਫੇਸਬੁੱਕ ਜਾ ਕੇ ਖੋਲ ਕੇ ਦੇਖ ਲਓ।
ਸੋ ਸਰ, ਤੁਸੀਂ ਦੇਖ ਲਓ, ਮੈਂ ਕਿਸੇ ਦੀ ਫੇਵਰ ਨਹੀਂ ਕੀਤੀ ਆ।
ਆਪਾਂ ਦੇਖਦੇ, ਪਰ ਫਿਲਹਾਲ ਤੁਸੀਂ ਸਾਡੀ ਕੋਈ ਪੱਖ ਨਹੀਂ ਲਿਆ।
ਸੋ ਬਿਲਕੁਲ ਫੇਵਰ ਦੀ ਗੱਲ ਕਰ ਰਹੇ ਆ। ਸੋ ਤੁਸੀਂ ਦੱਸਣਾ ਵੀ ਕਿ ਕਿਹਦੀ ਫੇਵਰ ਕਰ ਰਹੇ ਨੇ, ਕੀ ਇਹ ਬੋਰਡ ਜਾਇਜ਼ ਹੈ ਜਾਂ ਨਜਾਇਜ਼ ਹੈ? ਕਿਉਂਕਿ ਇਸ ਦੇ ਵਿਚਕਾਰ ਦੇਖੋ ਜਿਹੜਾ ਹੁਣ ਸਾਹਮਣੇ ਬੋਰਡ, ਫਿਰ ਮੈਂ ਇੱਕ ਵਾਰ ਦਿਖਾਣਾ, ਬਿਲਕੁਲ ਇਸ ਬੋਰਡ ਦੇ ਉੱਤੇ ਕੋਈ ਵੀ ਇਸ ਤਰ੍ਹਾਂ ਦਾ ਨੋਟਿਸ ਜਿਹੜਾ ਵਾ ਉਹ ਨਹੀਂ ਲੱਗਿਆ ਹੋਇਆ, ਜਿਸ ਨੂੰ ਲੈ ਕੇ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਬਿਲਕੁਲ ਕਾਰਵਾਈ ਕੀਤੀ। ਲੇਕਿਨ ਕੋਈ ਪ੍ਰੈਸ਼ਰ ਹੈਗਾ ਜਾਂ ਕੁਝ ਹੋਇਆ, ਇਲੈਕਸ਼ਨ ਕਮਿਸ਼ਨ ਜਿਹੜਾ ਆ, ਪੁਲਿਸ ਆਂਦੀ ਆ, ਪੁਲਿਸ ਰੋਕ ਦਿੰਦੀ, ਕਿਉਂਕਿ ਸਾਹਮਣੇ ਐਸ ਜੇ ਸ਼ੰਕਰ ਜਿਹੜੇ ਕਿ ਵਿਦੇਸ਼ ਮੰਤਰੀ ਹੈ ਔਰ ਤਰਨਜੀਤ ਸਿੰਘ ਸੰਧੂ ਜਿਹੜੇ ਬੀਜੇਪੀ ਦੇ ਉਮੀਦਵਾਰ ਆ, ਉਹਨਾਂ ਦਾ ਨਾਮਾਂਕਨ ਪੱਤਰ ਦਾਖਲ ਕਰਨ ਦੀ ਗੱਲ ਕੀਤੀ ਜਾਂਦੀ, ਲੇਕਿਨ ਇਲੈਕਸ਼ਨ ਕਮਿਸ਼ਨ ਦੀ ਧੱਜੀਆਂ ਉਡਾਈ ਗਈ ਆ। ਸੋ ਕ- ਸਾਰੇ ਬੋਰਡ ਜਿਹੜੇ ਆ, ਇੱਕ ਵਾਰੀ ਤਸਵੀਰਾਂ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗਾ ਕਿਸ ਤਰ੍ਹਾਂ ਬੋਰਡ ਵਿਦਆਊਟ ਪਰਮਿਸ਼ਨ ਜਿਹੜੇ ਲਾਏ ਗਏ ਆ। ਪਰਮਿਸ਼ਨ ਕਿੱਥੇ? ਹੱਥ 'ਚ ਪਰਮਿਸ਼ਨ ਨਹੀਂ, ਬੋਰਡ ਦੇ ਉੱਤੇ ਪਰਮਿਸ਼ਨ ਹੁੰਦੀ। ਜੇ ਬੋਰਡ ਤੇ ਪਰਮਿਸ਼ਨ ਹੁੰਦੀ ਤੇ ਬੋਰਡ ਦੇ ਇਹ ਹਾਲਾਤ ਨਾ ਹੁੰਦੇ ਕਿ ਨੁੱਕਰੇ ਨਾ ਲੱਗੇ ਹੁੰਦੇ ਆ। ਸੋ ਬੀਜੇਪੀ ਜਿਹੜੀ ਗੱਲ ਕਰਦੀ ਹੈ ਕਿ ਨਿਯਮਾਂ ਦੀ ਗੱਲ ਕਰਦੀ ਆ, ਕਿੱਥੇ ਨਿਯਮ ਹੈਗੇ ਆ? ਤੁਸੀਂ ਤਸਵੀਰਾਂ 'ਚ ਦੱਸਣਾ ਵਾ। ਸੋ ਸਾਹਮਣੇ ਬੋਰਡਸ ਵੀ ਦੇਖ ਲਓ ਕਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਧੱਜੀਆਂ ਉਡਾਈ ਗਈ ਆ। ਉੱਥੇ ਵੀ ਬੋਰਡ ਦੇਖ ਲਓ। ਸੋ ਕਿਸੇ ਵੀ ਬੋਰਡ ਦੇ ਵਿੱਚ ਮੈਂ ਤੁਹਾਨੂੰ ਇਸ ਬੋਰਡ ਦੀ ਵੀ ਤਸਵੀਰ ਦਿਖਾਣਾ ਚਾਹਾਂਗਾ ਕਿ ਆਖਿਰਕਾਰ ਇਸ ਬੋਰਡ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੀ ਪਰਮਿਸ਼ਨ ਦਾ ਲੈਟਰ ਹੈ ਕਿ ਨਹੀਂ, ਕਿਉਂ ਲਾਏ ਗਏ ਆ। ਸੋ ਤਸਵੀਰ ਤੁਹਾਨੂੰ ਦਿਖਾ ਰਿਹਾ ਵਾਂ, ਆਖਿਰਕਾਰ ਕਿੱਥੇ ਹੈਗੇ ਪਰਮਿਸ਼ਨ, ਤੁਸੀਂ ਦੇਖ ਸਕਦੇ ਹੋ। ਸੋ ਕਿ ਇਹ ਵੀ ਬੋਰਡ ਹੈਗਾ ਵਾ, ਕਿਤੇ ਵੀ ਪਰਮਿਸ਼ਨ ਦੀ ਜਿਹੜੀ ਲੈਟਰ ਹੈਗੀ ਆ ਉਹ ਨਹੀਂ ਹੈਗੀ। ਔਰ ਇਹ ਕਹਿੰਦੇ ਕਿ ਪਰਮਿਸ਼ਨ ਹੱਥ 'ਚ ਹੈਗੇ ਆ, ਅਠਾਈ ਕਟ ਆਊਟ ਦੇ ਪਰਮਿਸ਼ਨ ਹੈ, ਬੋਰਡ ਦੇ ਪਰਮਿਸ਼ਨ ਆ, ਲੇਕਿਨ ਕਦੋਂ ਲੱਗਣਗੇ ਬੋਰਡ ਦੇ ਪਰਮਿਸ਼ਨ? ਸੋ ਸਾਹਮਣੇ ਇੱਕ ਹੋਰ ਤੁਹਾਨੂੰ ਵੱਡਾ ਹੋਰਡਿੰਗ ਬੋਰਡ ਦਿਖਾ ਰਿਹਾ ਵਾਂ, ਜਿਸ ਨੂੰ ਵੀ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਵੱਲੋਂ ਲਾਇਆ ਗਿਆ, ਕਿ ਇਸ ਦੇ ਉੱਤੇ ਕੋਈ ਅ, ਬਿਲਕੁਲ ਪਰਮਿਸ਼ਨ ਦੀ ਲੈਟਰ ਹੈਗੀ ਕਿ ਨਹੀਂ ਹੈਗੀ। ਆਖਿਰਕਾਰ ਪਰਮਿਸ਼ਨ ਦੀ ਲੈਟਰ ਦੀ ਗੱਲ ਕਰਦੇ ਕਿ ਹੱਥਾਂ 'ਚ ਗੱਲ ਕਰਦੇ ਆ। ਸੋ ਹੱਥਾਂ ਦੇ ਵਿੱਚ ਕੋਈ ਵੀ ਜਿਹੜਾ ਕਾਗਜ਼ ਲੈ ਕੇ ਚੱਲ ਸਕਦਾ, ਲੇਕਿਨ ਅਸਲ ਤਸਵੀਰ ਇਸ ਬੋਰਡ ਦੇ ਹੋਣੀ ਚਾਹੀਦੀ ਹੈ, ਅਸਲ ਤਸਵੀਰ ਇਸ ਬੋਰਡ ਦੇ ਵਿੱਚ ਪਰਮਿਸ਼ਨ ਹੋਣੀ ਚਾਹੀਦੀ ਆ। ਅਗਰ ਇਸ ਬੋਰਡ ਦੇ ਉੱਤੇ ਪਰਮਿਸ਼ਨ ਹੁੰਦੀ ਹੈ ਤੇ ਇਸ ਤਰ੍ਹਾਂ ਮੁੱਦੇ ਮੂੰਹ ਨਾ ਪੈਂਦੇ। ਸੋ ਪੰਜ ਘੰਟਿਆਂ ਦੀ ਗੱਲ ਕਰਦੇ ਆ, ਕੀ ਇਲੈਕਸ਼ਨ ਕਮਿਸ਼ਨ ਪੰਜ ਘੰਟੇ ਇਸ ਤਰ੍ਹਾਂ ਦੀ ਧੱਜੀਆਂ ਉਡਾਉਣ ਦੀ, ਨਿਯਮਾਂ ਦੀ ਧੱਜੀਆਂ ਉਡਾਉਣ ਦੀ ਇਜਾਜ਼ਤ ਦਿੰਦਾ ਆ? ਪੰਜ ਮਿੰਟ ਨਹੀਂ ਦਿੰਦਾ ਕਿ ਪੰਜ ਸੈਕਿੰਡ ਨਹੀਂ ਦਿੰਦਾ? ਕਿਉਂ ਬੀਜੇਪੀ ਨੇ ਇਸ ਤਰ੍ਹਾਂ ਬੋਰਡ ਲਾਏ? ਉਹ ਅ, ਵਿਪਕਸ਼ੀਆਂ ਨੂੰ ਲਗਾਤਾਰ ਘੇਰਦੇ, ਲੇਕਿਨ ਖੁਦ ਨਿਯਮਾਂ ਦੀ ਧੱਜੀਆਂ ਉਡਾ ਰਹੇ ਆ। ਕਿਉਂ? ਕੇਂਦਰ ਦੇ ਵਿੱਚ ਸਰਕਾਰ ਬੀਜੇਪੀ ਦੀ ਹੈ ਸ਼ਾਇਦ ਔਰ ਅ, ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਸੋ ਪੱਖਪਾਤ ਦੀ, ਸੋ ਮਹਿਤਾ ਸਾਹਿਬ ਜਿਹੜੇ ਸੀਗੇ ਪੱਖਪਾਤ ਦੀ ਗੱਲ ਕਰਦੇ, ਲੇਕਿਨ ਪੱਖਪਾਤ ਦੀ ਕੋਈ ਪੱਖਪਾਤ ਦੀ ਗੱਲ ਨਹੀਂ ਕੀਤੀ। ਅਸੀਂ ਜੋ ਸਾਹਮਣੇ ਤਸਵੀਰਾਂ ਆਈਆਂ ਵਾ ਉਹ ਦਿਖਾਈਆਂ ਵਾ, ਤੁਸੀਂ ਡਿਸਾਈਡ ਕਰਨਾ ਵਾ ਕਿ ਇਹ ਤਸਵੀਰਾਂ ਗਲਤ ਹੈ ਜਾਂ ਸਹੀ ਹੈ।